ਮੇਰਾ 22 ਤਰੀਕ ਨੂੰ ਉੱਤਰੀਆ 10:30 ਵਜੇ ਬੱਚਾ ਗਿਆ ਮਰਾਸ਼ਾ ਰੋਡ ਤੇ ਸਮੋਸੇ ਲੈਣ ਵਾਸਤੇ ਮੇਰੇ ਵਾਸਤੇ ਤੇ ਆਪਣੇ ਵਾਸਤੇ ਵੀ ਉੱਥੋਂ ਹੀ ਕੋਈ ਅਣਜਾਣ ਤੇ ਬੰਦੇ ਸੀ ਮੇਰੇ ਬੱਚੇ ਨੂੰ ਚੱਕ ਕੇ ਲੈ ਗਏ 11:00 ਵਜੇ 10 ਮਿੰਟ ਤੇ ਮੈਨੂੰ ਫੋਨ ਆਂਦਾ ਵਾ ਕਿ ਤੁਹਾਡਾ ਬੱਚਾ ਅਜੇ ਦਾ ਅਸੀਂ ਫਾਇਲਿਆ ਵਾ ਇਹ ਗਲਤ ਕੰਮ ਕਰਦਾ ਸੀਗਾ ਤੇ ਅਸੀਂ ਇਹਨੂੰ ਲੈ ਚੱਲੇ ਆ ਜੇ ਤੁਸੀਂ ਕੋਈ ਸਾਡੇ ਨਾਲ ਫੈਸਲਾ ਕਰਨਾ ਤਾਂ ਲਾਂਬੜੇ ਆਜੋ ਅਸੀਂ ਇੱਥੋਂ ਤਿਆਰੀ ਕਰਕੇ ਲਾਂਬੜੇ ਮੈਂ ਕਿੱਧਾਂ ਆਵਾਂ 50000 ਰੁਪਇਆ ਲੈ ਕੇ ਲੰਬੜੀ ਆਓ ਸਾਨੂੰ ਮਿਲੋ ਅਸੀਂ ਬੰਦਾ ਛੱਡਦੇ ਨਹੀਂ ਹਾਲੇ ਸਾਡੇ ਤਾਂ ਹੀ ਗੱਲ ਆ ਵੱਡੇ ਅਫਸਰਾਂ ਤਾਂ ਹੀ ਗੱਲ ਨਹੀਂ ਹੈਗੀ ਅਸੀਂ ਜਾਣੇ ਆ ਅਸੀਂ ਜਦੋਂ ਕਮਲ ਹਸਪਤਾਲ ਲੰਗੇ ਆ ਸਾਨੂੰ ਕਹਿੰਦੇ ਤੁਸੀਂ ਕਿੱਥੇ ਆ ਜੀ ਕਮਲ ਹਸਪਤਾਲ ਕਹਿੰਦੇ ਤੁਸੀਂ ਇੱਥੇ ਰੁਕੋ ਕਿਤੇ ਨਾ ਕਿਤੇ ਆਤਾਜ ਟੂ ਦੇ ਕੋਲ ਰੁਕੋ ਤੇ ਬੰਦੇ ਸਾਡੇ ਆਂਦੇ ਪੈਸੇ ਤੁਹਾਡੇ ਕੋਲ ਲੈਂਦੇ ਆ ਮੈਂ ਤੇ ਮੇਰਾ ਬੇਟਾ ਵੱਡਾ ਜਸਪ੍ਰੀਤ ਸਿੰਘ ਜੀ ਦੋਨੇ ਸੀਗੇ ਅਸੀਂ ਉੱਥੇ ਰੁਕੇ ਆ ਪੰਜ-ਸੱਤ ਮਿੰਟ ਰੁਕੇ ਆ ਉਹਨਾਂ ਜਿਹਨੂੰ ਦੋ ਮੁੰਨੇ ਆਏ ਆ ਮੂੰਹ ਉਹਨਾਂ ਦੇ ਵੱਧੇ ਹੋਏ ਸੀ ਤੇ ਮੋਟਰਸਾਈਕਲ ਸੀਗਾ ਸਪਲੈਂਡਰ ਨੰਬਰ ਪਲੇਟਾ ਹੈ ਨਹੀਂ ਸੀ ਤੇ ਅਸੀਂ ਸਾਨੂੰ ਕਹਿੰਦੇ ਤੁਸੀਂ ਬਾਹਰ ਨਿਕਲ ਕੇ ਸਾਨੂੰ ਪੈਸੇ ਫੜਾਓ ਅਸੀਂ ਕਿਹਾ ਬਾਹਰ ਅਸੀਂ ਕੀ ਨਿਕਲਣਾ ਤੁਸੀਂ ਸਾਡੇ ਕੋਲ ਆਓ ਪੈਸੇ ਲਓ ਸਾਡੇ ਕੋਲ ਗੱਡੀ ਜਾ ਕੇ ਪੈਸੇ ਲੈ ਲਓ ਪੈਸੇ ਤਾਂ ਦੇਣੇ ਆ ਤੁਸੀਂ ਸਾਡੀ ਗੱਡੀ ਵਿੱਚ ਬੈਠੋ ਸਾਡਾ ਮੁੰਡਾ ਸਾਨੂੰ ਦਿਓ ਤੇ ਸਾਡੇ ਕੋਲ ਪੈਸੇ ਲੈ ਲਓ ਉਹ ਇੰਨੀ ਗੱਲ ਨਾਲ ਸਾਡੇ ਕੋਲ ਆਏ ਤੇ ਭੱਜ ਗਏ ਸਾਡੇ ਕੋਲੋਂ ਅਸੀਂ ਉਹਨਾਂ ਦਾ ਪਿੱਛਾ ਕੀਤਾ ਉਹ ਮਿਲੇ ਨਹੀਂ ਮੁਰ ਕੇ ਅਸੀਂ ਆ ਕੇ ਪੁਲਿਸ ਨੂੰ ਤਲਾਹ ਦਿੱਤੀ ਆ ਪੁਲਿਸ ਨੂੰ ਤਲਾਹ ਦਿੱਤੀ ਆ ਪੁਲਿਸ ਸਾਰੀ ਦਿਹਾੜੀ ਮਤਲਬ ਟੈਲੀਫੋਨ ਮਲਾਂਦੀ ਰਹੀ ਕਰਦੀ ਰਹੀ ਹਸਾਬ ਲਾਇਆ ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ ਅਸੀਂ ਆ ਗਏ ਆ ਸ਼ਾਮੀ 7:00 ਵਜੇ ਮੈਂ ਆਪਣੀ ਪਰਤਾਲ ਕਰਦਾ ਰਿਹਾ ਭਾਈ ਨਟ ਕਰਦਾ ਰਿਹਾ ਪੁਲਿਸ ਨੂੰ ਤਲਾਹ ਦੇ ਕੇ ਸ਼ਾਮੀ 7:30 ਵਜੇ ਮੁੰਡੇ ਨੂੰ ਆਲੂ ਵਾਲੇ ਗੇਟ ਤੇ ਲੱਗ ਆਇਆ ਤੇ ਮੁੰਡੇ ਦਾ ਮੈਨੂੰ ਫੋਨ ਆਇਆ ਮੈਂ ਮੁੰਡੇ ਨੂੰ ਜਾ ਕੇ ਉੱਥੋਂ ਆਲੂ ਵਾਲ ਦਾ ਘਰ ਆਇਆ ਸੀਗਾ ਕਰ ਲਿਆਂਦਾ ਉਹਨੂੰ ਪਾਣੀ ਪੂਣੀ ਪਿਲਾਇਆ ਪਲਾ ਕੇ ਤੇ ਉਹਨੂੰ ਰੋਂਦਾ ਰਿਹਾ ਕਹਿੰਦਾ ਮੇਰੇ ਨਾਲ ਧੱਕਾ ਹੋਇਆ ਆ ਗੱਲ ਆ ਮੈਂ ਕਿਹਾ ਹੋਇਆ ਕੀ ਆ ਕਹਿੰਦਾ ਆ ਪਾਣਾ ਵਰਤਿਆ ਮੈਨੂੰ ਤਾਂ ਪਸਵਾਲ ਮੇਰੇ ਰੱਖਦੇ ਸੀਗੇ ਕਨੇ ਪਿਓ ਕੋ ਆਪਣੇ ਕੋ 50000 ਰੁਪਇਆ ਮੰਗਾ ਤੇ ਮੇਰੇ ਕੋ 50000 ਦੀ ਹਿੰਮਤ ਨਹੀਂ ਮੇਰੇ ਕੋ 50000 ਦੀ ਹਿੰਮਤ ਹੁੰਦੀ ਤੇ ਮੈਂ ਮਾੜਾ ਮੋਟਾ 10-20 ਹਜ਼ਾਰ ਰੁਪਇਆ ਲੈ ਕੇ ਗਿਆ ਜਿਹੜਾ ਕੋਲ ਮੈਂ ਕਹਿੰਦੇ ਮੰਨਣਗੇ ਠੀਕ ਹੈ ਨਾ ਮੰਨਣਗੇ ਨਾ ਸੇ ਮਤਲਬ ਸਾਰੀ ਜੱਜਾਂ ਦੀ ਮੁੰਡਾ ਘਰ ਆ ਗਿਆ ਮੁੰਡੇ ਨੂੰ ਪੁੱਛਿਆ ਤੈਨੂੰ ਕਿਤੇ ਕਿਤੇ ਲੈ ਗਏ ਆ ਕਿਤਾ ਕਿਤਾ ਕਹਿੰਦਾ ਪਹਿਲਾਂ ਨੰਗਲਾ اڈੇ ਤੇ ਲੈ ਕੇ ਗਏ ਆ ਫਿਰ ਮੁੱਧਾ اڈੇ ਤੇ ਲੈ ਕੇ ਗਏ ਆ ਮੈਂ ਨੰਗਲਾ اڈੇ ਕੀ ਕੀਤਾ ਕਹਿੰਦਾ ਕੋਕ ਪੀਤੀ ਆ ਉੱਥੋਂ ਆਈਡੀ ਕਢਾਈ ਫਿਰ ਮੈਂ ਮੁੱਧਾ اڈੇ ਰੋ ਜਾ ਕੇ ਆਈਡੀ ਕਢਾਈ ਉਹਨਾਂ ਨੇ ਠੰਡਾ ਪੀਤਾ ਫਿਰ ਉਹਨਾਂ ਦੀ ਫੋਟੋ ਲਈਆਂ ਐਸਾ ਤਾ ਉਹਨੂੰ ਸੈਂਡ ਕੀਤੀਆਂ ਐਵੇਂ کئی ਐਸਐਸਓ ਸਾਹਿਬ ਨੂੰ ਜੋ ਸੈਂਡ ਕੀਤੀ ਐ ਐਸਐਸਓ ਕੈਲੀਫੋਰਨੀਆ ਕੀਤਾ ਉਹ ਕਹਿੰਦੇ ਪ੍ਰੂਫੀ ਸਾਹਿਬ ਜੋ ਬਣਦੀ ਕਾਰਵਾਈ ਇਹ ਨਾ ਬੰਦਿਆ ਤੇ ਕੀਤੀ ਐ ਸਖਤ ਕਾਰਵਾਈ ਕੀਤੀ ਗਏ ਮੈਂ ਕਿਹਾ ਠੀਕ ਆ ਜੀ ਉਹ ਮੈਨੂੰ ਵਿਸ਼ਵਾਸ ਦਵਾਇਆ ਆ ਪੁਲਿਸ ਨੇ ਉਹ ਉਹਨਾਂ ਤੇ ਜੋ ਬਣਦੀ ਕਾਰਵਾਈ ਪੁਲਿਸ ਨੇ ਕਰ ਦਿੱਤੀ ਤੇ ਕੁਝ ਪਛਾਣ ਵੀ ਹੋਈ ਆ ਪਛਾਣ ਬੰਦਾ ਜਿਹੜਾ ਹੈਗਾ ਉਹ ਦੂਜਾ ਬੰਦੇ ਗੁਰਪ੍ਰੀਤ ਗੋਪੀ ਦੀ ਵੀ ਅਸੀਂ ਸ਼ਕਲ ਦੇਖੀ ਆ ਮੁੰਡੇ ਸਾਡੇ ਨੇ ਤੇ ਦੂਜਾ ਜਿਹੜਾ ਹੈਗਾ ਵਾ ਉਹ ਰੋਹਿਤ ਗੇਲ ਉਹਦੀ ਪਛਾਣ ਹੋ ਗਈ ਕਰਤੀ ਕਰ ਲਈ ਅਸੀਂ ਮੇਰੇ ਬੇਟੇ ਨੇ ਕੱਤੀ ਮਨਾਲ ਲੈ ਗਿਆ ਸਰਕਾਰ ਤੋਂ ਪ੍ਰਸ਼ਾਸਨ ਤੋਂ ਵੀ ਮੰਗ ਹੈ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਬਣਦੀ ਆ ਜਿਹੜੇ ਸ਼ਹਿਰ ਵਾਸੀ ਇਹ ਜ਼ਿੰਮੇਵਾਰ ਬੰਦਿਆਂ ਦੇ ਬੱਚਿਆਂ ਨਾਲ ਹੁੰਦੇ ਤੇ ਬਾਕੀ ਆਮ ਮੈਂ ਤਾਂ ਚਲੋ ਆਪਣੀ ਭਾਈ ਨਟ ਕਰਕੇ ਹਸਾਬ ਲਾ ਲਿਆ ਆਮ ਵਸਨੀਕ ਨਾਲ ਆਪ ਸ਼ਹਿਰਦਾਰੀ ਨਾ ਹੋਏਗੀ ਉਹ ਕਿੱਥੋਂ ਇਹ ਨਹੀਂ ਭਾਈ ਨਟ ਕਰ ਸਕਦਾ ਵਿਚਾਰਾ ਗਰੀਬ ਆਦਮੀ ਲੋ ਕਿਸੇ ਗਰੀਬ ਦੇ ਬੱਚੇ ਨੂੰ ਚੱਕ ਕੇ ਲੈ ਜਾਣ ਕਰਨ ਨੂੰ ਬੱਚਾ ਕੀ ਕਰੂਗਾ ਬੰਦਾ ਕੀ ਕਰ ਚਾਹੂਗਾ ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਹੋਣਾ ਪਊਗਾ ਇਸ ਕੰਮ ਲਈ ਜਿਹੜੇ ਇਹੋ ਜਿਹੇ ਬੰਦੇ ਪੰਜਾਬ ਪੁਲਿਸ ਚੋਂ ਜੇ ਕੋਈ ਵੀ ਕਿਸੇ ਮਹਿਕਮੇ ਜਿਹਨੂੰ ਉਹ ਸਖਤ ਤੋਂ ਸਖਤ ਕਾਰਵਾਈ ਉਹਨੂੰ ਕੀਤੀ ਜਾਵੇ ਮੈਂ ਪੁਲਿਸ ਦਾ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਵਿਸ਼ਵਾਸ ਦਿੱਤਾ ਮੈਨੂੰ ਔਰ ਕਾਰਵਾਈ ਕੀਤੀ ਇਹਦੇ ਵਿੱਚ ਜਿਹੜਾ 67 ਨੰਬਰ ਐਫਆਰ ਲੌਂਚ ਕੀਤੀ ਗਈ ਹੈ ਇਹਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ ਭਗਵਾਨ ਸਿੰਘ ਵੱਲੋਂ ਕਿ ਉਹਨਾਂ ਦੇ ਬੇਟੇ ਨੂੰ ਕਿਸੇ ਨੇ ਕਿਡਨਾਪ ਕਰ ਲਿਆ ਤੇ ਉਹਨਾਂ ਨੂੰ ਇੱਕ ਫੋਨ ਆਇਆ ਕਿ ਜਿਹਦੇ ਵਿੱਚ 50000 ਰੁਪਏ ਦੀ ਫੋਟੀ ਦੀ ਮੰਗ ਕੀਤੀ ਗਈ ਸੀ ਜਿਹਨੂੰ ਲੋਕਲ ਪੁਲਿਸ ਨੇ ਬੜੀ ਮੁਸਤੱਦੀ ਦੇ ਨਾਲ ਹੱਲ ਕਰਦੇ ਹੋਏ ਇਨਵੈਸਟੀਗੇਸ਼ਨ ਜਦੋਂ ਸ਼ੁਰੂ ਕੀਤੀ ਗਈ ਤਾਂ ਇਹਦੇ ਵਿੱਚ ਪਤਾ ਲੱਗਾ ਕਿ ਇਹਨਾਂ ਵਿੱਚ ਤਿੰਨ ਬੰਦੇ ਸ਼ਾਮਲ ਆ ਜਿਹੜੇ ਕਿ ਦੱਖਣੀ ਏਡੇ ਤੋਂ ਨਵਜੋਤ ਸਿੰਘ ਨੂੰ ਜਿਹੜਾ ਚੱਕੇ ਲਗਾਏ ਸੀਗੇ ਸਵਿਫਟ ਗੱਡੀ ਦੇ ਵਿੱਚ ਡੂਰਿੰਗ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਈ ਇਹ ਤਿੰਨ ਜਾਣੇ ਸੀਗੇ ਉਹਨਾਂ ਦੇ ਵਿੱਚੋਂ ਦੋ ਮੁਲਾਜ਼ਮ ਜਿਹੜੇ ਆ ਉਹ ਹੋਮ ਗਾਰਡਨਰ ਸੰਬੰਧਿਤ ਸੀਗੇ ਇਹਨਾਂ ਦੇ ਵਿੱਚੋਂ ਇੱਕ ਹੈਗਾ ਰੋਹਿਤ ਗਿੱਲ ਇੱਕ ਗੁਰਪ੍ਰੀਤ ਰੋਹਿਤ ਗਿੱਲ ਇਸ ਕੋਰਟ ਕੰਪਲੈਕਸ ਦੇ ਵਿੱਚ ਲੱਗਾ ਹੋਇਆ ਸੀਗਾ ਤੇ ਗੁਰਪ੍ਰੀਤ ਕਪੂਰਥਲਾ ਜੇਲ੍ਹ ਦੇ ਵਿੱਚ ਡਿਊਟੀ ਤੇ ਸੀਗਾ ਜਿੱਥੋਂ ਐਬਸੈਂਟ ਚੱਲ ਰਿਹਾ ਤੇ ਐਂਡਰ ਡਿਊਰਿੰਗ ਇਨਵੈਸਟੀਗੇਸ਼ਨ ਜਿਹੜਾ ਗੁਰਪ੍ਰੀਤ ਨੂੰ ਆ ਉਹ ਹਾਲੇ ਤੱਕ ਉਹ ਫਰਾਰ ਚੱਲਿਆ ਜਾ ਰਿਹਾ ਤੇ ਰੋਹਿਤ ਗੱਲ ਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਸਰ ਜਿਹੜੇ ਮੁਲਾਜ਼ਮਾਂ ਤੇ ਕਚਾ ਕਰ ਦਿੱਤਾ ਗਿਆ ਇਹਨਾਂ ਤੇ ਪਹਿਲਾਂ ਵੀ ਕੋਈ ਅਪਰਾਧਿਕ ਮਾਮਲਾ ਹੋਇਆ ਨਹੀਂਗਾ ਨਹੀਂ ਇਹਨਾਂ ਤੇ ਪਹਿਲਾਂ ਕੋਈ ਵੀ ਅਪਰਾਧਿਕ ਮਾਮਲਾ ਦਰਜ ਨਹੀਂ ਹੈ ਕੋਈ ਨਸ਼ਾ ਵਗੈਰਾ ਕਰਨ ਦੀ ਆਦੀ ਹੈਗੇ ਇਹ ਹੁਣ ਇਹਨਾਂ ਦਾ ਟੈਸਟ ਵਗੈਰਾ ਕਰਾਵਾਂਗੇ ਫਿਲਹਾਲ ਇਹ ਗੱਲ ਸਾਹਮਣੇ ਨਹੀਂ ਹੈ ਤੇ ਇਹ ਜਿਹੜੀ ਫਰੋਤੀ ਦਾ ਮਾਮਲਾ ਹੈਗਾ ਵਾ ਇਹਨਾਂ ਨੇ ਪਹਿਲੀ ਵਾਰੀ ਫਰੋਤੀ ਮੰਗੀ ਜਾਂ ਪਹਿਲਾਂ ਵੀ ਕਦੇ ਇਸ ਤਰ੍ਹਾਂ ਦਾ ਮਾਮਲਾ ਹੈ ਇਹ ਡੂਰਿੰਗ ਇਨਵੈਸਟੀਗੇਸ਼ਨ ਇਹ ਚੀਜ਼ਾਂ ਹੈ ਕਿ ਅਸੀਂ ਵੈਰੀਫਾਈ ਕਰਾਂਗੇ ਕਿ ਫਸਟ ਫਸਟ ਵਾਰ ਇਹ ਹੋਇਆ ਸੀ ਜਾਂ ਇਹ ਪਹਿਲਾਂ ਵੀ ਹੋ ਚੁੱਕੀ ਹੈ ਜਿਹੜਾ ਇਹਨਾਂ ਨੇ ਕਿਨੈਪਿੰਗ ਕੀਤੀ ਕਿਹੜੀ ਗੱਡੀ ਚ ਕੀਤੀ ਤੇ ਕਿੱਥੇ ਲੈ ਕੇ ਗਏ ਕੁਝ ਪਤਾ ਲੱਗਾ ਸੀ ਇਹ ਸਵਿਫਟ ਡਿਜ਼ਾਇਰ ਸੀਗੀ ਸਿਲਵਰ ਨੰਬਰ ਸਿਲਵਰ ਕਲਰ ਦੀ ਸੀ ਗੱਡੀ ਪੀਬੀ010 ਡੀਏ 9313 ਤੇ ਵੱਖਰੇ ਵੱਖਰੇ ਏਰੀਆ ਦੇ ਵਿੱਚ ਇਹਨਾਂ ਨੂੰ ਘੁਮਾਈ ਗਿਆ ਲੋਕਲ ਦੇ ਵਿੱਚ ਅਰ ਜਦੋਂ ਪੁਲਿਸ ਦੇ ਕੋਲ ਚੀਜ਼ ਆਈ ਸਾਹਮਣੇ ਤਾਂ ਪੁਲਿਸ ਨੇ ਇਸ ਚੀਜ਼ ਨੂੰ ਹੱਲ ਕਰ ਲਿਆ ਠੀਕ ਹੈ ਸਰ ਹੁਣ ਤੱਕ ਅਰੈਸਟ ਕੀ ਦੀ ਪਲੇ ਹਲੇ ਇੱਕ ਸਿਰਫ ਰੋਹਿਤ ਗਿਲ ਦੀ ਜਿਹੜੀ ਅਰੈਸਟ ਹੋਈ ਆ ਦੋ ਜਿਹੜੇ ਆ ਇੱਕ ਹੈਗਾ ਮੁੰਡਾ ਗੁਰਪ੍ਰੀਤ ਇੱਕ ਨਾਲ ਜਿਹੜਾ ਪ੍ਰਾਈਵੇਟ ਵਿਅਕਤੀ ਸੀਗਾ ਜੈਕਬ ਉਹ ਹਲੇ ਅਰੈਸਟ ਨਹੀਂ ਹੋਆ ਸਰ ਕਿਹੜੀ ਤਾਰਾ ਦੇ ਦਿਨ ਮਾਮਲਾ ਦਰਜ ਹੋਇਆ ਸਿਰ ਵਿੱਚ ਅਸੀਂ ਜਿਹੜੇ ਛੇਤਰ ਨੰਬਰ ਐਫਆਰ ਲੌਂਚ ਕੀਤੀ ਹੈ 386 342 506 511 34 ਐਫਪੀਸੀ ਦੇ ਦਿਨ ਐਫਆਰ ਲੌਂਚ ਕੀਤੀ ਸਰ ਹੁਣ ਅਗਲੀ ਕੀ ਕਾਰਵਾਈ ਕੀਤੀ ਜਾਵੇ ਅਗਲੀ ਕਾਰਵਾਈ ਇਹ ਕਰਾਂਗੇ ਪਰ ਮੈਂ ਜਿਹੜੇ ਰਹਿੰਦੇ ਆ ਉਹਨਾਂ ਨੂੰ ਫੜਾਂਗੇ ਤੇ ਪਲੱਸ ਅਸੀਂ ਇਹ ਇਨਵੈਸਟੀਗੇਟ ਕਰਾਂਗੇ ਕਿ ਹੋਰ ਇਹੋ ਜਿਹੇ ਕਿੰਨੇ ਮੈਟਰ ਹੋ ਚੁੱਕੇ ਆ ਸਰ ਜਿਹੜਾ ਰੋਹਿਤ ਗਿੱਲ ਫੜਿਆ ਹੈਗਾ ਵਾ ਇਹ ਤੇ ਪਹਿਲਾਂ ਵੀ ਇੱਕ ਅਪਰਾਧਿਕ ਮਾਮਲਾ ਨਹੀਂ ਨਹੀਂ ਇਹ ਤੇ ਪਹਿਲਾਂ ਕੋਈ ਅਪਰਾਧਿਕ ਮਾਮਲਾ ਦਰਜ ਨਹੀਂ